ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਮੈਂ ਰਣਜੀਤ ਪਵਾਰ, ਪ੍ਰਧਾਨ ਜ਼ਿਲ੍ਹਾ ਜਲੰਧਰ ਦਿਹਾਤੀ ਭਾਜਪਾ। ਅੱਜ ਮੈਂ ਆਪ ਜੀ ਦੇ ਚੈਨਲ ਤੋਂ ਭਾਰਤ ਦੇਸ਼ ਦੀ, ਜੋ ਭਾਰਤ ਦੇਸ਼ ਦੇ ਨਾਲ ਹੋਇਆ, ਉਹ ਕਾਂਗਰਸ ਨੂੰ ਨੰਗਾ ਕਰਨਾ ਚਾਹੁੰਦਾ। ਕਾਂਗਰਸ ਨੇ ਦੇਸ਼ ਦੇ ਅੰਦਰ ਸੱਠ ਤੋਂ ਪੈਂਹਠ ਸਾਲ ਰਾਜ ਕੀਤਾ, ਪਰ ਦੇਸ਼ ਦੇ ਬਾਰੇ ਕੁਝ ਵੀ ਨਹੀਂ ਸੋਚਿਆ। ਸਾਡਾ ਜਿਹੜਾ ਗਰੀਬ ਵਰਗ ਹੈ, ਉਹ ਉੱਥੇ ਦਾ ਉੱਥੇ ਖੜਾ, ਪਰ ਕਾਂਗਰਸ ਨੇ ਆਪਣੀ ਜੇਕਰ ਰਾਜਨੀਤੀ ਕੀਤੀ ਤਾਂ ਸਿਰਫ ਆਪਣੀ ਪਰਿਵਾਰਵਾਦੀ ਰਾਜਨੀਤੀ ਕੀਤੀ। ਜੇ ਇੰਦਰਾ ਗਾਂਧੀ ਜਾਂ ਉਸ ਤੋਂ ਪਹਿਲਾਂ ਜਾਂ ਬਾਅਦ ਵਿੱਚ ਦੇਖੀਏ ਤਾਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਪ੍ਰਧਾਨ ਮੰਤਰੀ ਬਣਾਉਣ ਤੱਕ ਹੀ ਜਿਹੜਾ ਸੁਪਨਾ ਹੈ ਉਹਨੂੰ ਲੈ ਕੇ ਰਾਜਨੀਤੀ ਕੀਤੀ, ਨਾ ਕਿ ਦੇਸ਼ ਦੇ ਲੋਕਾਂ ਨੂੰ ਉੱਪਰ ਚੱਕਣ ਦੇ ਲਈ ਕੋਈ ਗੱਲ ਜਾਂ ਕੋਈ ਏਜੰਡਾ ਰੱਖਿਆ। ਜੇ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਦੇਸ਼ ਦੇ ਅੰਦਰ ਸਾਡੀਆਂ ਬੀਬੀਆਂ ਭੈਣਾਂ ਜਦੋਂ ਖਾਣਾ ਭੋਜਨ ਤਿਆਰ ਕਰਦੀਆਂ ਸੀ ਤਾਂ ਉਹਨਾਂ ਨੂੰ ਪਹਿਲਾਂ ਬਹੁਤ ਦੂਰ ਤੱਕ ਜਾ ਕੇ ਲੱਕੜਾਂ ਚੁੱਕ ਕੇ ਲਿਆਉਣੀਆਂ ਪੈਂਦੀਆਂ ਸੀ ਤੇ ਫਿਰ ਉਹ ਜਿਹੜਾ ਭੋਜਨ ਹੈ ਉਹਨੂੰ ਤਿਆਰ ਕਰਦੀਆਂ ਸੀ। ਜਦੋਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੋ ਹਜ਼ਾਰ ਚੌਦਾਂ ਦੇ ਵਿੱਚ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਤਾਂ ਉਹਨਾਂ ਨੇ ਉਜਵਲ ਯੋਜਨਾ ਜਿਹੜੀ ਸਕੀਮ ਹੈ ਉਹਦੇ ਤਹਿਤ ਘਰ ਘਰ ਸਿਲੰਡਰ ਪਹੁੰਚਾਉਣ ਦਾ ਕੰਮ ਕੀਤਾ। ਜੇਕਰ ਸ਼ੌਚਾਲਿਆ ਦੀ ਵੀ ਗੱਲ ਕਰੀਏ ਤਾਂ ਸਾਡੀਆਂ ਬੀਬੀਆਂ ਭੈਣਾਂ ਰਾਤ ਬਰਾਤੇ ਦੂਰ ਦੁਰਾਡੇ ਜਾਂਦੀਆਂ ਸੀ, ਪਰ ਉਹਦੇ ਲਈ ਵੀ ਪ੍ਰਧਾਨ ਮੰਤਰੀ ਜੀ ਨੇ ਘਰ ਘਰ ਜਿਹੜਾ ਟਾਇਲਟ ਵਾਸ਼ਰੂਮ ਉਹਦੀ ਵੀ ਜਿਹੜੀ ਵਿਵਸਥਾ ਕੀਤੀ। ਜੇਕਰ ਸਿੱਖ ਸਮਾਜ ਦੀ ਗੱਲ ਕਰੀਏ ਤਾਂ ਨਨਕਾਣਾ ਸਾਹਿਬ ਦਾ ਜਿਹੜਾ ਰਸਤਾ ਹੈ ਉਹ ਵੀ ਪ੍ਰਧਾਨ ਮੰਤਰੀ ਜੀ ਨੇ ਖੋਲ੍ਹਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਬੱਚਿਆਂ ਦੇ ਨਾਂ ਤੇ ਬਾਲ ਵੀਰ ਦਿਵਸ ਮਨਾਉਣ ਦਾ ਜਿਹੜਾ ਉਹ ਸਰਕਾਰੀ ਛੁੱਟੀ ਕਰਨੀ ਜਾਂ ਪੂਰੇ ਦੇਸ਼ ਦੇ ਵਿੱਚ ਮਨਾਉਣ ਦਾ ਵੀ ਕੰਮ ਕੀਤਾ। ਸੋ ਜੇਕਰ ਦੋ ਹਜ਼ਾਰ ਚੌਦਾਂ ਦੀ ਗੱਲ ਕਰੀਏ ਤਾਂ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਹਨਾਂ ਨੌ ਦਸ ਸਾਲਾਂ ਦੇ ਵਿੱਚ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣ ਦੇ ਵੱਲ ਜਿਹੜਾ ਉਹਨਾਂ ਨੇ ਵੱਡੇ ਲੈਵਲ ਤੇ ਲੈ ਕੇ ਗਏ ਨੇ ਔਰ ਪ੍ਰਧਾਨ ਮੰਤਰੀ ਜੀ ਦੇਸ਼ ਦੇ ਲਈ ਪੂਰੀ ਸਮਰਪਿਤ ਭਾਵਨਾ ਦੇ ਨਾਲ ਕੰਮ ਕਰ ਰਹੇ ਨੇ। ਉਹਨਾਂ ਦਾ ਕੋਈ ਪਰਸਨਲ ਨਾ ਤਾਂ ਕੋਈ ਪਰਿਵਾਰ ਹੈ, ਨਾ ਕੋਈ ਪਰਸਨਲ ਉਹਨਾਂ ਦਾ ਕਿਸੇ ਦੇ ਨਾਲ ਕੋਈ ਰਿਲੇਸ਼ਨ, ਕੋਈ ਬੈਂਕ ਅਕਾਊਂਟ ਹੈ। ਜਿੰਨਾ ਵੀ ਉਹਨਾਂ ਨੂੰ ਕੋਈ ਸਰਕਾਰੀ ਐਜ਼ ਏ ਪ੍ਰਧਾਨ ਮੰਤਰੀ ਤਨਖਾਹ ਦੀ ਤੌਰ ਤੇ ਵੀ ਕੋਈ ਪੈਸਾ ਆਉਂਦਾ ਤਾਂ ਪ੍ਰਧਾਨ ਮੰਤਰੀ ਜੀ ਜਿਹੜੀ ਹੈ ਉਹ ਡੋਨੇਟ ਕਰ ਐਨਜੀਓ ਨੂੰ ਡੋਨੇਟ ਕਰ ਦਿੰਦੇ ਨੇ।
ਸੋ ਸਤਿਕਾਰਯੋਗ ਸਾਥੀਓ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਇੱਕੋ ਇੱਕ ਸੁਪਨਾ ਹੈ ਕਿ ਭਾਰਤ ਦੇਸ਼ ਨੂੰ ਵਿਸ਼ਵ ਗੁਰੂ ਕਿੱਦਾਂ ਬਣਾਇਆ ਜਾਵੇ, ਭਾਰਤ ਦੇਸ਼ ਦੇ ਜਿਹੜੀ ਲੋਕ ਨੇ ਉਹਨਾਂ ਨੂੰ ਖੁਸ਼ਹਾਲ ਕਿੱਦਾਂ ਕੀਤਾ ਜਾਵੇ। ਇਸ ਤੋਂ ਇਲਾਵਾ ਉਹਨਾਂ ਦਾ ਕੋਈ ਵੀ ਏਜੰਡਾ ਨਹੀਂ, ਨਾ ਉਹਨਾਂ ਦੀ ਕੋਈ ਸੰਪਤੀ ਹੈ, ਨਾ ਉਹਨਾਂ ਦਾ ਕੋਈ ਪਰਿਵਾਰ ਹੈ। ਉਹਨਾਂ ਨੇ ਆਪਣੇ ਆਪ ਨੂੰ ਜਿਹੜੀ ਇੱਕ ਦੇਸ਼ ਦੇ ਲਈ ਸਮਰਪਿਤ ਕੀਤਾ ਹੋਇਆ ਹੈ। ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਹੁਤ ਸਾਰੇ ਹਜ਼ਾਰਾਂ ਹੀ ਇਹੋ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਮੈਰਿਜ ਤੱਕ ਨਹੀਂ ਕਰਾਈ, ਸਿਰਫ ਦੇਸ਼ ਨੂੰ ਆਪਣਾ ਜਿਹੜਾ ਜੀਵਨ ਉਹ ਸਮਰਪਿਤ ਕਰ ਦਿੱਤਾ। ਉਹਨਾਂ ਦਾ ਬਸ ਭੋਜਨ ਕਰਦੇ ਨੇ ਤੇ ਫਿਰ ਸਵੇਰੇ ਚੱਲ ਪੈਂਦੇ ਨੇ, ਰਾਤ ਨੂੰ ਸੌਂ ਕੇ ਫਿਰ ਸਵੇਰੇ ਚੱਲ ਪੈਂਦੇ ਨੇ ਦੇਸ਼ ਦੇ ਲਈ। ਸਿਰਫ ਉਹਨਾਂ ਨੂੰ ਇਹੀ ਹੈ ਕਿ ਜਿਹੜਾ ਸਾਡਾ ਦੇਸ਼ ਹੈ ਉਹ ਵਿਸ਼ਵ ਗੁਰੂ ਬਣੇ ਔਰ ਪੂਰੇ ਦੇਸ਼ ਦੇ ਵਿੱਚ ਜਿਹੜਾ ਭਾਰਤ ਦਾ ਡੰਕਾ ਵੱਜੇ ਔਰ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਰੋਜ਼ਗਾਰ ਮਿਲੇ, ਚੰਗੀ ਐਜੂਕੇਸ਼ਨ ਮਿਲੇ, ਸਾਡੇ ਜਿਹੜੇ ਹਸਪੀਟਲ ਨੇ ਉਹਨਾਂ ਦੇ ਵਿੱਚ ਚੰਗਾ ਇਲਾਜ ਹੋ ਸਕੇ ਔਰ ਜੋ ਪੰਜਾਬ ਹੈ ਉਹ ਮਹਾਰਾਜਾ ਰਣਜੀਤ ਸਿੰਘ ਜੀ ਵਾਲਾ ਜਿਹੜਾ ਉਹਨੂੰ ਪੰਜਾਬ ਬਣਾਉਣ ਦਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਟੀਚਾ ਹੈ। ਔਰ ਇਸ ਵਾਰ ਆਪ ਸਭ ਨੂੰ ਪਤਾ ਹੀ ਹੈ ਕਿ ਲੋਕ ਸਭਾ ਦੀਆਂ ਚੋਣਾਂ ਆ ਗਈਆਂ ਨੇ ਔਰ ਪੰਜਾਬ ਦੇ ਵਿੱਚ ਪੂਰੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਪੂਰੀ ਜਿੱਦਾਂ ਲੋਕਾਂ ਦੇ ਦਿਲ ਵਿੱਚ ਵਸੇ ਨੇ, ਕਿਉਂਕਿ ਉਹਨਾਂ ਨੇ ਰਾਮ ਮੰਦਿਰ ਬਣਾ ਕੇ ਲੋਕਾਂ ਤੇ ਜਿਹੜਾ ਅਹਿਸਾਨ ਕੀਤਾ, ਲੋਕ ਉਹਦਾ ਕਰਜ਼ ਅਦਾ ਕਰਨਾ ਚਾਹੁੰਦੇ ਨੇ। ਔਰ ਵੋਟਾਂ ਵਾਲੇ ਦਿਨ ਇੱਕ ਜੂਨ ਨੂੰ ਸਾਰੇ ਹੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨਾਂ ਤੇ ਭਾਰਤੀ ਜਨਤਾ ਪਾਰਟੀ ਕਮਲ ਦਾ ਜਿਹੜਾ ਉਹ ਬਟਨ ਦਬਾ ਕੇ ਜਿਹੜਾ ਉਹਨਾਂ ਵੱਲੋਂ ਕਰਜ਼ ਹੈ ਉਹਨੂੰ ਅਦਾ ਕਰਨਗੇ। ਔਰ ਜਲੰਧਰ ਦੀ ਸੀਟ ਤੋਂ ਸਾਡੇ ਵੱਡੇ ਵੀਰ ਸਤਿਕਾਰਯੋਗ ਸੁਸ਼ੀਲ ਰਿੰਕੂ ਜੀ ਇੱਥੋਂ ਖੜੇ ਨੇ। ਆਪਾਂ ਉਹਨਾਂ ਨੂੰ ਜਿਤਾ ਕੇ, ਦਿਨ ਰਾਤ ਮਿਹਨਤ ਕਰਕੇ ਜਿਤਾ ਕੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਝੋਲੀ ਜਿਹੜੀ ਹੈ ਜਿੱਤੀ ਹੋਈ ਟਿਕਟ ਪਾਉਣੀ ਹੈ, ਤਾਂ ਕਿ ਜਲੰਧਰ ਹੈ ਜਿਹੜਾ ਉਹਨੂੰ ਖੂਬਸੂਰਤ ਬਣਾਇਆ ਜਾ ਸਕੇ। ਕਿਉਂ? ਕਿਉਂਕਿ ਜਿਹੜੀ ਸੈਂਟਰ ਦੇ ਵਿੱਚ ਗਵਰਨਮੈਂਟ ਹੁੰਦੀ ਆ, ਜੇਕਰ ਸੂਬੇ ਦੇ ਵਿੱਚ ਵੀ ਉਹੀ ਹੋਵੇ ਤਾਂ ਚੰਗੇ ਤਾਲਮੇਲ ਦੇ ਨਾਲ ਵਧੀਆ ਕੰਮ ਹੋ ਜਾਂਦੇ ਨੇ। ਜਿੱਥੇ ਦੂਜੀਆਂ ਸਰਕਾਰਾਂ ਹੁੰਦੀਆਂ, ਪਰ ਕੇਂਦਰ ਜਦੋਂ ਇੱਕ ਰੁਪਈਆ ਭੇਜਦਾ ਤਾਂ ਜਿਹੜੀਆਂ ਸਰਕਾਰਾਂ ਹੈ ਉਹ ਪਝੱਤਰ ਪੈਸੇ ਵਿੱਚੋਂ ਖਾ ਜਾਂਦੀਆਂ ਤੇ ਜਿਹੜੇ ਪੱਚੀ ਪੈਸੇ ਉਹਨਾਂ ਨੂੰ ਲਾਉਂਦੀਆਂ, ਉਹਨਾਂ ਨਾਲ ਗੱਲ ਨਹੀਂ ਬਣਦੀ। ਪਰ ਜਦੋਂ ਕੇਂਦਰ ਤੇ ਸਟੇਟ ਦੀਆਂ ਸੇਮ ਗਵਰਨਮੈਂਟ ਹੋਵੇ, ਸੇਮ ਐਮਪੀ ਇੱਥੋਂ ਹੋਣ, ਤਾਂ ਜਿਹੜਾ ਕੰਮ ਆ ਉਹ ਸੋਹਣੇ ਤਰੀਕੇ ਨਾਲ ਕੀਤਾ ਜਾ ਸਕਦਾ। ਕਿਉਂਕਿ ਜਿਹੜੀ ਬੀਜੇਪੀ ਪਾਰਟੀ ਹੈ ਇਹ ਕੋਈ ਪਰਿਵਾਰਵਾਦੀ ਪਾਰਟੀ ਨਹੀਂ। ਤੁਸੀਂ ਇਹਨੂੰ ਸਰਚ ਕਰ ਸਕਦੇ ਹੋ ਕਿ ਇੱਥੇ ਪਰਿਵਾਰ ਦੇ ਨਾਲ ਸਾਡੇ ਵੱਡੇ ਵੱਡੇ ਜਿਹੜੇ ਮਿਨਿਸਟਰ ਨੇ ਉਹਨਾਂ ਦੇ ਬੱਚੇ ਆਪਣਾ ਕੰਮ ਕਰਦੇ ਨੇ, ਸਾਡੇ ਲੀਡਰ ਆਪਣਾ ਕੰਮ ਕਰਦੇ ਨੇ। ਇਹ ਸਾਡਾ ਜਿਹੜਾ ਏਜੰਡਾ ਹੈ ਦੂਜੀ ਪਾਰਟੀਆਂ ਵਾਂਗੂ ਨਹੀਂ ਕਿ ਉਹ ਆਪਣੇ ਪਰਿਵਾਰ ਨੂੰ, ਆਪਣੇ ਚਾਚੇ ਭਤੀਜੇ ਨੂੰ ਆਪਾਂ ਮਤਲਬ ਐਮਪੀ ਦੀਆਂ ਜਾਂ ਐਮਐਲਏ ਦੀਆਂ ਸੀਟਾਂ ਦੇਣ ਦੀ ਸਿਫਾਰਿਸ਼ ਕਰਨੀ।
ਸੋ ਇੱਕੋ ਇੱਕ ਬੀਜੇਪੀ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਏਜੰਡਾ ਹੈ ਕਿ ਦੇਸ਼ ਨੂੰ ਵਿਸ਼ਵ ਗੁਰੂ ਕਿਸ ਤਰ੍ਹਾਂ ਬਣਾਉਣਾ। ਸੋ ਆਓ ਆਪਾਂ ਸਾਰੇ ਰਲ ਕੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨਾਲ ਮੋਢੇ ਦੇ ਨਾਲ ਮੋਢਾ ਲਗਾ ਕੇ ਦੇਸ਼ ਹਿੱਤ ਦੇ ਵਿੱਚ ਸੇਵਾ ਕਰਕੇ ਆਪਣਾ ਯੋਗਦਾਨ ਦਾਨ ਪਾਈਏ ਔਰ ਪਰਿਵਾਰਵਾਦੀ ਪਾਰਟੀਆਂ ਤੋਂ ਬਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਭੀਮ, ਜੈ ਭਾਰਤ।